ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਚੰਡੀਗੜ੍ਹ ਦੇ ਵਿੱਚ ਪਹੁੰਚੇ ਹਾਂ ਅਸੀਂ ਸੈਕਟਰ ਪੰਤਾਲੀ ਦੇ ਵਿੱਚ, ਜਿੱਥੇ ਕਿ ਤੁਸੀਂ ਇਹ ਪਿੱਛੇ ਦੇਖ ਸਕਦੇ ਹੋ ਜੋ ਕੋਮਲ ਕੈਮਿਸਟ। ਸੋ ਇਹ ਇੱਕ ਅੱਛੀ ਮਸ਼ਹੂਰ ਦੁਕਾਨ ਹੈ। ਕੀ ਇੱਥੇ ਮਸ਼ਹੂਰ ਹੈ, ਤੁਹਾਨੂੰ ਦਿਖਾਉਣੇ ਆ। ਜਿਵੇਂ ਕਿ ਕਿਸੇ ਦਾ ਲੀਵਰ ਫੈਟੀ ਹੋ ਜਾਂਦਾ ਹੈ, ਲੀਵਰ ਦੀ ਕੋਈ ਪ੍ਰੋਬਲਮ ਹੁੰਦੀ ਹੈ, ਸੋ ਉਹਨਾਂ ਦੇ ਲਈ ਇਹਨਾਂ ਦੇ ਕੋਲ ਇੱਕ ਐਸੀ ਦਵਾਈ ਹੈ। ਇੱਥੇ ਜੋ ਮਰੀਜ਼ ਨੇ ਅੰਦਰ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਜੋ ਇਹ ਦਵਾਈ ਲੈ ਕੇ ਜਾ ਰਹੇ ਨੇ, ਅਤੇ ਜੋ ਡਾਕਟਰ ਨੇ ਬੀ ਐਲ ਅਰੋੜਾ ਜੀ ਅਤੇ ਉਹਨਾਂ ਦੇ ਜੋ ਦੋ ਸੁਪੁੱਤਰ ਨੇ, ਉਹ ਵੀ ਮੈਡੀਕਲ ਲਾਈਨ ਦੇ ਵਿੱਚ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਤੇ ਆਓ ਫਿਰ ਇਹ ਪੂਰੀ ਜਾਣਕਾਰੀ ਦੇਖਣ ਦੇ ਲਈ ਆਪਾਂ ਚੱਲਦੇ ਹਾਂ ਇਸ ਦੁਕਾਨ ਦੇ ਅੰਦਰ। ਆਪਣਾ ਸ਼ੁਭ ਨਾਮ ਜੀ?
ਅ, ਅਰਜੁਨ ਸ਼ਰਮਾ।
ਤੁਸੀਂ ਕਿੱਥੋਂ ਆਏ?
ਚੰਡੀਗੜ੍ਹ ਪਿੱਛੇ ਦੁਕਾਨ ਹੈ ਜੀ।
ਓਕੇ ਜੀ, ਅੱਜ ਇਹਨਾਂ ਦੀ ਡਾਕਟਰ ਸਾਹਿਬ ਦੀ ਦੁਕਾਨ ਤੇ ਆਏ ਹੋ?
ਹਾਂਜੀ।
ਤੁਸੀਂ ਇਹ ਦਵਾਈ ਲਈ ਹੈ?
ਹਾਂਜੀ, ਲਈ ਹੈ ਜੀ।
ਅੱਛਾ ਜੀ, ਕੀ ਪ੍ਰੋਬਲਮ ਤੁਹਾਨੂੰ?
ਮੈਂ ਕੀ ਐਡਮਿਟ ਸੀਗਾ, ਮੇਰਾ ਇੱਕ ਸੌ ਸੱਠ, ਇੱਕ ਸੌ ਪੈਂਹਠ S G O T S G P T ਸੀਗਾ।
ਅੱਛਾ ਜੀ।
ਲੀਵਰ ਹਾਰਡ ਹੋ ਗਿਆ ਸੀ, ਫੈਟੀ ਸੀਗਾ ਇਸ ਸਾਰੇ ਕਰ।
ਓਕੇ ਜੀ।
ਫਿਰ ਮੈਂ ਕੰਮ ਫੋਨ ਕੀਤਾ, ਮੈਂ ਕਿਹਾ ਐਂ ਦਿੱਕਤ ਹੈ, ਦਵਾਈਆਂ ਨਾਲ ਫਰਕ ਨਹੀਂ ਪਿਆ, ਘਰੇ ਆ ਗਿਆ ਮੈਂ।
ਹਾਂਜੀ ਹਾਂਜੀ।
ਮੈਂ ਕਿਹਾ ਉਹਨਾਂ ਨੇ ਜਿਹੜੇ ਲਿਖ ਕੇ ਦਿੱਤੀ ਮੈਂ ਉਹ ਮੰਗਾਈ। ਇਹਨਾਂ ਨੇ ਆਪ ਕਿਹਾ ਕਿ ਇੱਕ ਵਾਰ ਆ ਟਰਾਈ ਕਰਕੇ ਦੇਖਿਓ।
ਓਕੇ, ਇਹਦੇ ਬਾਰੇ ਤੁਹਾਨੂੰ ਕਿਹਨੇ ਦੱਸਿਆ ਫਿਰ?
ਮਹੀਨਾ ਇਹਨਾਂ ਨੇ ਦੱਸਿਆ ਜੀ।
ਇਹ ਡਾਕਟਰ ਸਾਹਿਬ ਨੇ, ਅਰੋੜਾ ਜੀ ਨੇ?
ਹਾਂਜੀ ਹਾਂਜੀ, ਇਹਨਾਂ ਨੇ ਦੱਸਿਆ।
ਓਕੇ, ਹਾਂਜੀ
ਐਕਚੁਅਲੀ ਮੈਂ ਤਾਂ ਉਹਨਾਂ ਨੂੰ ਫੋਨ ਕੀਤਾ ਕਿ ਚਲੋ ਦਵਾਈਆਂ ਐ ਹੋਇਆ ਮੈਂ ਡਿਸਚਾਰਜ, ਮੈਨੂੰ ਦਵਾਈਆਂ ਦੇ ਦਿਓ।
ਜੀ।
ਇਹ ਕਹਿੰਦੇ ਕਿ ਠੀਕ ਨਹੀਂ ਹੋਇਆ। ਮੈਂ ਕਿਹਾ ਨਹੀਂ।
ਹਾਂਜੀ।
ਕਹਿੰਦੇ ਕਿ ਚਲੋ, ਫਿਰ ਮੈਂ ਅੰਕਲ ਨਾਲ ਗੱਲ ਕੀਤੀ।
ਹਾਂਜੀ।
ਅੰਕਲ ਨੇ ਫਿਰ ਦਵਾਈ ਦੱਸੀ, ਕਹਿੰਦੇ ਇੱਕ ਵਾਰ ਸਾਡੇ ਘਰੇ ਤੇ ਮਤਲਬ ਇੱਕ, ਇੱਕ ਮਹੀਨਾ ਲੈ ਕੇ ਦੇਖ ਲਾ।
ਅੱਛਾ ਜੀ।
ਮੈਂ ਇੱਕ ਮਹੀਨਾ ਲਿੱਤੀ, ਮਤਲਬ ਜਿਹੜਾ ਜਿਹੜਾ ਪਰਹੇਜ਼ ਦੱਸਿਆ ਕਿ ਤਲਿਆ ਨਹੀਂ ਖਾਣਾ, ਇਹ ਨਹੀਂ ਕਰਨਾ, ਉਹ ਸਾਰਾ ਕੀਤਾ।
ਹਾਂਜੀ।
ਫਲ ਫਰੂਟ ਦਹੀਂ ਖਾਧੀ, ਨਾਲ ਇਹ ਦਵਾਈ ਦਿਨ 'ਚ ਤਿੰਨ ਟਾਈਮ, ਜਿਵੇਂ ਦੱਸੇ ਇੰਨੇ ਕੁ ਮਤਲਬ ਕੱਚ ਦੇ ਗਲਾਸ 'ਚ ਇਨ- ਦੋ ਘੁੱਟ ਪਾਣੀ ਪਾ ਕੇ ਤੇ ਇੱਕ ਚਮਚਾ ਟੇਬਲ ਸਪੂਨ ਪਾ ਕੇ।
ਅੱਛਾ ਜੀ। ਅੱਛਾ ਜੀ। ਲੈਣੀ, ਹਾਂਜੀ ਜੀ। ਓਕੇ।
ਤੇ ਮਹੀਨੇ 'ਚ ਮੇਰਾ ਆ ਗਿਆ ਸੀ ਆਪਣਾ ਬਿਲਕੁਲ ਨਾਰਮਲ, ਐਸਜੀਓਟੀ ਐਸਜੀਪੀਟੀ ਬੱਤੀ ਔਰ ਤੀਹ।
ਅੱਛਾ ਜੀ।
ਰਿਪੋਰਟਾਂ ਵੀ ਪਈਆਂ, ਦਿਖਾ ਦਿੰਦਾ ਹੁਣੇ, ਅਜੇ ਤੱਕ ਪਈਆਂ।
ਅੱਛਾ ਜੀ, ਕੋਈ ਗੱਲ ਨਹੀਂ। ਅੱਛਾ ਜੀ, ਯਾਨੀ ਬਿਲਕੁਲ ਹੁਣ ਠੀਕ ਹੋ ਗਏ ਤੁਸੀਂ?
ਹਾਂਜੀ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ।
ਅਹ।
ਇਹ ਤੁਸੀਂ ਇਹ ਦਵਾਈ ਲੈਣ ਆਏ ਲੀਵਰ ਦੀ?
हाँ, ये बहुत बढ़िया दवाई है जी।
ਹਾਂਜੀ।
सेहत ਵਾਸਤੇ ਵੀ अच्छी है, ਲੀਵਰ ਵਾਸਤੇ ਵੀ अच्छी है।
ਜੀ।
ਬਿਲਕੁਲ ਸਫਾਈ ਕਰ ਦਿੰਦੀ ਹੈ ਸਰੀਰ ਦੀ।
ਓਕੇ ਜੀ, ਤਾਂ ਤੁਸੀਂ ਆਪਣੇ ਵਾਸਤੇ ਲਈ ਹੈ?
ਹਾਂ, ਆਪਣੇ ਵਾਸਤੇ ਜੀ, ਆਪਣੇ ਵਾਸਤੇ।
ਅੱਛਾ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਇਹ ਤੁਸੀਂ ਵੀ ਸ਼ਿਵ ਵਰਸ਼ਾ ਲਈ ਹੈ ਜੀ ਦਵਾਈ?
ਹਾਂਜੀ ਹਾਂਜੀ, ਮੈंने ਵੀ ਲਈ ਹੈ ਤੇ ਆਪਣੇ ਰਿਸ਼ਤੇਦਾਰਾਂ ਮੈਂ ਹੋਰ ਜਿੱਥੇ ਜਿੱਥੇ ਪਤਾ ਲੱਗਾ ਵੀ ਕਿਸੇ ਦਾ ਲੀਵਰ ਖਰਾਬ ਹੈ, ਉਹਨਾਂ ਨੂੰ ਮੈਂ ਆਪਣੇ ਰਿਸ਼ਤੇਦਾਰਾਂ ਨੂੰ ਭੇਜੀ, ਹੋਰ ਵੀ ਆਸੇ-ਪਾਸੇ ਭੇਜੀ।
ਹਾਂਜੀ। ਅੱਛਾ ਜੀ।
ਹਾਂਜੀ, ਤੇ ਇਸ ਦਾ ਡਾਕਟਰ ਸਾਹਿਬ ਤੋਂ ਜੋ ਮਰਜ਼ੀ ਕਹਿਣਾ, ਪਰ ਮੈਂ ਗਾਰੰਟੀ देता हूँ, जो भी पीवेगा इस दवाई से ठीक हो जाएगा।
ਹਾਂਜੀ। ਹਾਂਜੀ। ਅੱਛਾ ਜੀ।
ਹੋਰ ਜਾਣ ਦੀ ਕਿਤੇ ਲੋੜ ਨਹੀਂ।
ਹਾਂਜੀ।
ਇਹ यहाँ ਪੰਤਾਲੀ ਸੈਕਟਰ आओ, छह वर्ष के दो तीन जो भी पीना है, जो डॉक्टर साहब बताएंगे वो आप लो दवाई, सौ परसेंट ठीक हो जाएगी।
ਜੀ। ਹਾਂਜੀ। ਜੀ। ਜੀ।
हम पटियाले से आते हैं।
ਅੱਛਾ ਜੀ।
हाँ जी, स्पेशल पटियाले से इस दवाई को दवाई, हाँ जी।
ਲੈਣ ਆਉਂਦੇ
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਅ, ਤੁਸੀਂ ਕਿੱਥੋਂ ਆਏ?
ਮੈਂ ਡਿਸਟ੍ਰਿਕਟ ਰੋਪੜ ਤੋਂ ਆਇਆ ਜੀ, ਪੰਜਾਬ ਤੋਂ।
ਅੱਛਾ ਜੀ।
ਹਾਂਜੀ।
ਤੁਸੀਂ ਵੀ ਇਹ ਦਵਾਈ ਵਾਸਤੇ ਆਏ ਹੋ?
ਹਾਂਜੀ, ਇਹ ਦਵਾਈ ਵਾਸਤੇ ਆਇਆ ਜੀ। ਮੇਰੇ ਇੱਕ ਰਿਲੇਟਿਵ ਸੀਗੇ ਜੀ, ਜਿਨ੍ਹਾਂ ਨੇ ਕਾਫੀ ਜਗ੍ਹਾ ਤੋਂ ਪਹਿਲਾਂ ਇਲਾਜ ਕਰਾਇਆ ਆਪਣਾ, ਲੀਵਰ ਫੈਟੀ ਸੀ ਉਹਨਾਂ ਦਾ।
ਹਾਂਜੀ। ਅੱਛਾ ਜੀ।
ਬੜੀ ਪ੍ਰੋਬਲਮ ਸੀ ਉਹਨਾਂ ਨੂੰ ਲੀਵਰ ਦੀ।
ਜੀ।
ਉਹਨਾਂ ਨੇ ਕਾਫੀ ਡਾਕਟਰਾਂ ਤੋਂ ਇਲਾਜ ਕਰਵਾਇਆ।
ਜੀ।
ਕਈ ਹਸਪੀਟਲ ਵਾਲੇ ਕਹਿੰਦੇ ਤੁਹਾਡਾ ਆਪਰੇਸ਼ਨ ਕਰਨਾ ਪਏਗਾ, ਕੋਈ ਕਹਿੰਦਾ ਕੁਝ ਕਰਨਾ ਪਏਗਾ।
ਜੀ।
ਕਾਫੀ ਮਤਲਬ ਕਿ ਮਹਿੰਗੇ ਉਹਨਾਂ ਨੂੰ ਦੱਸੇ ਗਏ ਇਲਾਜ ਕਰਨ ਵਾਸਤੇ ਪਹਿਲਾਂ ਉਹਨਾਂ ਨੂੰ।
ਜੀ।
ਤੇ ਲੇਕਿਨ ਮੈਨੂੰ ਪਤਾ ਲੱਗਿਆ ਕਿ ਇੱਥੇ ਆਪਣੇ ਸੈਕਟਰ ਪੰਤਾਲੀ ਚੰਡੀਗੜ੍ਹ ਦੇ ਵਿੱਚ ਡਾਕਟਰ ਬੀ ਐਲ ਅਰੋੜਾ ਸਾਹਿਬ ਹੈ, ਵੀ ਉਹ ਇਹਦੀ ਦਵਾਈ ਦਿੰਦੇ ਆ ਇਹਦੀ ਲੀਵਰ ਦੀ, ਵੀ ਉਹਨਾਂ ਨੂੰ ਇੱਕ ਵਾਰੀ ਮਿਲੋ।
ਜੀ। ਜੀ। ਓਕੇ।
ਇਹ ਕੋਈ ਗੱਲ ਅੱਜ ਤੋਂ ਢਾਈ ਤਿੰਨ ਮਹੀਨੇ ਪੁਰਾਣੀ ਹੋ ਗਈ, ਤਿੰਨ ਮਹੀਨੇ ਪੁਰਾਣੀ ਗੱਲ ਹੋ ਗਈ ਇਹ।
ਅੱਛਾ ਜੀ। ਅੱਛਾ ਜੀ।
ਤੇ ਮੈਂ ਇਹਨਾਂ ਨੂੰ ਆ ਕੇ ਮਿਲਿਆ ਤੇ ਉਹ ਜਿਹੜੇ ਮੇਰੇ ਰਿਲੇਟਿਵ ਸੀਗੇ ਉੱਥੇ ਰੋਪੜ ਦੇ ਵਿੱਚ ਹੀ, ਉਹਨਾਂ ਨੂੰ ਵੀ ਪੇਸ਼ੈਂਟ ਨੂੰ ਮੈਂ ਨਾਲ ਲੈ ਕੇ ਆਇਆ।
ਜੀ। ਜੀ। ਓਕੇ ਜੀ।
ਤੇ ਇਹਨਾਂ ਨੇ ਸਾਨੂੰ ਦਵਾਈ ਦਿੱਤੀ ਉੱਥੋਂ, ਇੱਕ ਸ਼ਿਵ ਵਰਸ਼ਾ ਦੇ ਨਾਂ ਤੇ ਦਵਾਈ ਸੀਗੀ ਜੀ ਇਹ, ਜਿਹੜੀ ਕਿ ਅਸੀਂ ਮਤਲਬ ਕਿ ਦਵਾਈ ਵਰਤੀ ਜਦੋਂ, ਤੇ ਅਸੀਂ ਹੁਣ ਮਤਲਬ ਕਿ ਬਿਲਕੁਲ ਤੰਦਰੁਸਤ ਮਹਿਸੂਸ ਕਰਦੇ ਹਾਂ ਉਹਦੇ ਨਾਲ।
ਹਾਂਜੀ ਹਾਂਜੀ। ਅੱਛਾ ਜੀ।
ਤੇ ਨਹੀਂ ਤੇ ਡਾਕਟਰਾਂ ਦੇ ਖਰਚੇ ਬਹੁਤ ਜ਼ਿਆਦਾ ਸੀਗੇ।
ਜੀ।
ਕੋਈ ਕਹਿੰਦੇ ਆਪਰੇਸ਼ਨ ਕਰਨਾ ਪਏਗਾ, ਕੋਈ ਕੁਝ ਕਰਨਾ ਪਏਗਾ।
ਜੀ।
ਮਤਲਬ ਕਿ ਸਾਨੂੰ ਬੜਾ ਫਾਇਦਾ ਮਿਲਿਆ ਇਸ ਚੀਜ਼ ਨਾਲ, ਔਰ ਮੈਂ ਤੇ ਡਾਕਟਰ ਸਾਹਿਬ ਦਾ ਬੜਾ ਧੰਨਵਾਦੀ ਹਾਂ ਇਸ ਚੀਜ਼ ਦਾ ਕਿ ਜਿਨ੍ਹਾਂ ਨੇ ਸਾਨੂੰ ਬਹੁਤ ਵਧੀਆ ਮਤਲਬ ਕਿ ਇਲਾਜ ਦਿੱਤਾ ਔਰ ਬਹੁਤ ਕਮ ਪੈਸਿਆਂ ਦੀ ਸਾਨੂੰ ਮਤਲਬ ਕਿ ਦਵਾਈ ਉਪਲਬਧ ਕਰਾਈ ਜਿਹੜੀ ਇਹ।
ਜੀ। ਜੀ। ਜੀ।
ਔਰ ਮੈਂ ਹੁਣ ਵੀ ਸਭ ਨੂੰ ਇਹੀ ਸਿਫਾਰਿਸ਼ ਕਰਦਾ ਕਿ ਹਰ ਬੰਦਾ ਜਿਹਨੂੰ ਕੋਈ ਲੀਵਰ ਦੀ ਮੁਸ਼ਕਲ ਲੱਗਦੀ ਹੈ, ਉਹ ਡਾਕਟਰ ਅਰੋੜਾ ਜੀ ਕੋਲ ਆ ਕੇ ਦਵਾਈ ਲੈਣ ਇੱਥੋਂ, ਜਿਹੜੀ ਕਿ ਤੁਹਾਨੂੰ ਆਪਣੇ ਆਪ ਵਰਤਨ ਨੂੰ ਪਤਾ ਲੱਗੇਗਾ ਕਿ ਦਵਾਈ ਕਿੰਨੀ ਇਫੈਕਟਿਵ ਹੈ ਜੀ ਇਹ।
ਹਾਂਜੀ। ਜੀ। ਜੀ ਬਿਲਕੁਲ।
ਮੈਂ ਧੰਨਵਾਦ ਕਰਦਾ ਅਰੋੜਾ ਸਾਹਿਬ ਦਾ ਇਸ ਚੀਜ਼ ਦਾ ਬਹੁਤ ਜ਼ਿਆਦਾ।
मैं दो बोतलें पी मैं पी चुका हूँ जी, बहुत इफेक्ट है जी अब तो।
ਜੀ।
हाँ जी, काफ़ी इफेक्ट है जी।
ਓਕੇ।
यहाँ मेरे पहले पेन होती थी काफ़ी, तो अब मेरी पेन बिल्कुल ठीक है जी अब तो।
ਹਾਂਜੀ।
बस ये डॉक्टर साहब की देन है जी, बस शुक्र करो मैं न मिल गए जी, वरना मैं पी मैं पी जी के धक्के खा रहा था जी मैं।
ਅੱਛਾ ਜੀ।
बहुत परेशान था जी, पैसे बहुत लगते थे जी, क्या बताऊँ जी। बस चलो, जो रब की देन है जी।
ਜੀ।
ये भगवान की तरह मिले हैं जी।
ਜੀ।
ये शिव प्रसाद मिल गई जी।
हाँ, बिल्कुल ठीक हो रहे हैं।
बिल्कुल ठीक हूँ जी मैं, बस रब की दे देन है जी, बिल्कुल ठीक है जी।
ਅੱਛਾ ਜੀ।
हाँ जी, हाँ जी, मैं इस दवाई को, डॉक्टर साहब को बहुत धन्यवाद करता हूँ जी।
ਜੀ।
हाँ जी।
ਹਾਂਜੀ, ਡਾਕਟਰ ਬੀ ਐਲ ਅਰੋੜਾ ਜੀ, ਵੀ ਅਸੀਂ ਇੱਥੇ ਤੁਹਾਡੀ ਸ਼ਾਪ ਤੇ ਪਹੁੰਚੇ ਹਾਂ ਪੰਤਾਲੀ ਸੈਕਟਰ ਦੇ ਵਿੱਚ। ਜੋ ਮਰੀਜ਼ ਨੇ, ਜੋ ਇੱਥੇ ਲੋਕ ਨੇ, ਕਾਫੀ ਅਸੀਂ ਦੇਖਿਆ ਵੀ ਇਹ ਦਵਾਈ ਤੁਹਾਡੀ ਖਰੀਦ ਰਹੇ ਨੇ। ਸੋ ਇਹਦੇ ਬਾਰੇ ਕੀ ਤੁਹਾਡਾ ਕਹਿਣਾ, ਮਤਲਬ ਕਿ ਕੀ ਇਹਦੇ ਵਿੱਚ ਹੈ?
ਇਹਦੇ ਚ ਇਹ ਵੀ ਆਯੁਰਵੈਦਿਕ ਦਵਾਈ ਹੈ, ਪਿਓਰ ਆਯੁਰਵੈਦਿਕ ਦੇਸੀ ਦਵਾਈ ਹੈ। ਲੋਕਾਂ ਦਾ ਲੀਵਰ ਬੜਾ ਖਰਾਬ ਸੀ। ਅਸੀਂ ਇਹਦੇ ਉੱਤੇ ਬੜੀ ਰਿਸਰਚ ਕੀਤੀ, ਬੜੀ ਮਿਹਨਤ ਕੀਤੀ।
ਹਾਂਜੀ।
ਉਸ ਤੋਂ ਬਾਅਦ ਅਸੀਂ ਹੋਰ ਕਈ ਫੈਕਟਰੀਆਂ ਦਵਾਈਆਂ ਮੰਗਾਈਆਂ, ਸਾਡੇ ਕੋਲ ਸਮਝ ਨਹੀਂ ਬੈਠੀ।
ਜੀ।
ਉਸ ਤੋਂ ਬਾਅਦ ਅਸੀਂ ਆਪਣੇ ਫਾਰਮੂਲੇ ਨਾਲ, ਸਾਡੇ ਬਜ਼ੁਰਗਾਂ ਦੇ ਨਾਲ, ਸਾਡੀ ਪੁਰਾਣੀ ਪੀੜ੍ਹੀ ਚੱਲਦੀ ਆ ਰਹੀ, ਖਾਨਦਾਨੀ ਪੀੜ੍ਹੀ ਸਾਡੀ, ਫਿਰ ਅਸੀਂ ਉਹ ਫਾਰਮੂਲੇ ਕੱਢ ਕੇ ਦਵਾਈ ਬਣਾਈ ਹੈ ਤੇ ਉਸ ਮਹਾਰਾਜ ਦੀ ਕਿਰਪਾ ਨਾਲ, ਬਾਲਾ ਜੀ ਦੀ ਕਿਰਪਾ ਨਾਲ ਇਹ ਦਵਾਈ ਕਾਮਯਾਬ ਹੋ ਗਈ ਤੇ ਬੜਾ ਲੋਕਾਂ ਨੂੰ ਆਰਾਮ ਆ ਰਿਹਾ ਹੈ।
ਜੀ।
ਤਾਂ ਉਸ ਤੋਂ ਬਾਅਦ ਅਸੀਂ ਪਹਿਲਾਂ ਕਰੋਨਾ ਤੋਂ ਪਹਿਲਾਂ ਇੱਕ ਸਾਲ ਤੋਂ ਪੰਦਰਾਂ ਸਾਲ ਤੋਂ ਕੁੜੀਆਂ ਨੂੰ ਫ੍ਰੀ ਦਵਾਈ ਵੰਡੀ ਤਾਂ ਕਿ ਲੋਕਾਂ ਦੇ ਰਿਜ਼ਲਟ ਆਏ, ਬੱਚੇ ਰਿਜ਼ਲਟ ਠੀਕ ਹੋਏ। ਉਸ ਤੋਂ ਬਾਅਦ ਅਸੀਂ ਆਪਣੀ ਦੁਕਾਨ ਤੇ ਵੇਚਣੀ ਚਾਲੂ ਕੀਤੀ। ਇਹ ਮੇਰਾ ਛੋਟਾ ਬੇਟਾ ਕਮਲ ਹੈ, ਕਮਲ ਕਮਿਸ਼ ਦੁਕਾਨ ਦਾ ਨਾਂ ਹੈ। ਇਹ ਵੱਡਾ ਬੇਟਾ ਆਸ਼ੀਸ਼ ਹੈ, ਇਹਦੀ ਮੋਹਾਲੀ ਸ਼ਾਪ ਹੈ ਗਿਆਰਾਂ ਫੇਸ ਦੇ ਵਿੱਚ, ਉੱਥੇ ਵੀ ਸਾਡੀ ਦਵਾਈ ਪਈ ਹੈ, ਇੱਥੇ ਵੀ ਦਵਾਈ ਪਈ ਹੈ, ਸਾਰੇ ਪਾਸੇ ਸਾਡੀ ਦਵਾਈ ਰੱਖੀ ਹੋਈ ਹੈ।
ਜੀ। ਜੀ। ਜੀ, ਉਹ ਇਹ ਖੁਦ ਤਿਆਰ ਕੀਤੀ ਹੋਈ ਹੈ ਜੀ?
ਆ ਖੁਦ ਅਸੀਂ ਆਪਣੇ ਆਪ ਬਣਵਾਈ ਹੋਈ ਹੈ।
ਜੀ।
ਇਹਦੇ ਰਿਜ਼ਲਟ ਕਿੰਨੇ ਕਹੀਏ, ਬਹੁਤ ਅੱਛੇ ਮਹਾਰਾਜ ਦੀ ਕਿਰਪਾ ਨਾਲ।
ਅਸੀਂ ਬਹੁਤ ਗਾਹਕਾਂ ਨੂੰ ਪੁੱਛਿਆ, ਕਹਿੰਦੇ ਵੀ ਬਹੁਤ ਅੱਛਾ ਰਿਜ਼ਲਟ ਹੈ ਇਹਦਾ।
ਹਾਂ ਹਾਂ, ਬਸ liver fatty grade one, grade two, three ਤੱਕ ਚਾਰ ਬੋਤਲਾਂ ਲੈਣੀਆਂ ਪੈਂਦੀਆਂ ਨੇ।
ਜੀ, ਤੇ
ਗ੍ਰੇਡ ਵਨ ਨੇ ਦੋ ਬੋਤਲਾਂ ਔਰ ਟੂ ਔਰ ਥ੍ਰੀ ਤੱਕ ਚਾਰ ਪੰਜ ਬੋਤਲਾਂ ਦਾ ਕੋਰਸ ਹੈ। ਬੰਦਾ ਹਸਪਤਾਲਾਂ ਚੱਕਰ ਤੋਂ ਛੁਟਕਾਰਾ ਹੋ ਜਾਂਦਾ, ਦੇਸੀ ਦਵਾਈ ਕੋਈ ਨੁਕਸਾਨ ਨਹੀਂ ਕਰਦੀ।
ਜੀ, ਤੋ ਇਹਦਾ ਕੋਈ ਹੋਰ ਬੈਨੀਫਿਟ ਵੀ ਹੈ?
ਹੋਰ ਫੈਟੀ ਬੇਟੇ ਵੀ ਸਟੋਨ ਹੈ ਥੋੜੀ ਬਹੁਤ ਕਿਤੇ ਗਾਲ ਬਲੈਡਰ ਸਟੋਨ ਹੈ, ਇੱਕ ਐਮ ਐਮ ਦੋ ਉਹਦੇ ਨਾਲ ਇਹ ਵੀ ਨਿਕਲ ਜਾਂਦੀ ਹੈ ਅਗਰ ਛੋਟੀ ਸਟੋਨ ਹੈ, ਲੇਕਿਨ ਜ਼ਿਆਦਾਤਰ ਲੀਵਰ ਨੂੰ ਬਹੁਤ ਇਫੈਕਟ ਕਰਦੀ ਦਵਾਈ, ਬਹੁਤ ਅੱਛੀ ਦਵਾਈ।
ਜੀ। ਜੀ। ਸਾਈਡ ਇਫੈਕਟ?
ਨਾ ਨਾ, ਦੇਸੀ ਦਵਾਈ ਪਿਓਰ ਨਹੀਂ ਇਫੈਕਟ ਕਰਦੀ ਮਾਰੇ।
ਬਿਲਕੁਲ
ਚਾਰ ਪੰਜ ਸਾਲ ਤੋਂ ਚੱਲ ਰਹੀ ਹੈ, ਬੜੀ ਭਾਰੀ ਡਿਮਾਂਡ ਹੈ ਹਿਮਾਚਲ ਚ, ਦੂਰ ਦੂਰ ਪਤਾ ਕਿੱਥੇ ਤੇ ਔਨ ਕੋਰੀਅਰ ਅਸੀਂ ਦਵਾਈ ਲੋਕਾਂ ਨੂੰ ਘਰੇ ਭੇਜਦੇ ਹਾਂ।
ਜੀ। ਹਾਂਜੀ ਹਾਂਜੀ।
ਕੋਈ ਘਰੇ ਬੈਠਾ ਸਾਡੇ ਕੋਲ ਦਵਾਈ ਮੰਗਾਉਣਾ ਚਾਹੇਗਾ, ਅਸੀਂ ਘਰੇ ਦਵਾਈ ਭੇਜ ਦਾਂਗੇ।
ਹਾਂਜੀ। ਜੀ।
ਚਾਰਜ ਵੀ ਬੜੇ ਘੱਟ ਨੇ, ਇਹ ਨਹੀਂ ਵੀ ਪੈਸੇ ਗਿਆਰਾਂ ਸੌ ਨੱਬੇ ਰੁਪਏ ਸੀਸੀ ਹੈ। ਅਗਰ ਇਕੱਠੀਆਂ ਸ਼ੀਸ਼ੀਆਂ ਕੋ ਮੰਗਾਉਂਦਾ ਹੈ ਤਾਂ ਅਸੀਂ ਪੰਜ ਦਸ ਪਰਸੈਂਟ ਡਿਸਕਾਊਂਟ ਕਰਕੇ ਭੇਜਦੇ ਹਾਂ। ਔਰ ਉਸ ਤੋਂ ਇਲਾਵਾ ਕੋਈ ਲੜਕੀ ਬਿਮਾਰ ਹੈ ਇੱਕ ਸਾਲ ਤੋਂ ਪੰਜ ਸਾਲ, ਉਹਦੀ ਦਵਾਈ ਫ੍ਰੀ ਹੈ।
ਜੀ।
ਬਾਕੀ ਕਮਲ ਜੀ ਗੱਲ ਕਰਨਗੇ।
ਜੀ। ਹਾਂਜੀ ਕਮਲ ਜੀ, ਕੀ ਕਹਿਣਾ ਜੀ? ਬਹੁਤ ਵਧੀਆ ਦਵਾਈ ਹੈ।
ਬਿਲਕੁਲ ਜੀ, ਇੱਕ ਸੌ ਇੱਕ ਪਰਸੈਂਟ ਰਿਜ਼ਲਟ ਸਹੀ ਹੈ।
ਹਾਂਜੀ।
ਆਯੁਰਵੈਦਿਕ ਬਿਲਕੁਲ ਸੇਫ ਹੈ, ਕੋਈ ਸਾਈਡ ਇਫੈਕਟ ਨਹੀਂ ਹੈ।
ਜੀ। ਜੀ।
ਆਯੁਰਵੈਦਿਕ ਹੰਡਰਡ ਪਰਸੈਂਟ ਆਯੁਰਵੈਦਿਕ ਦਵਾਈ ਹੈ, ਬਿਲਕੁਲ ਸੇਫ ਹੈ।
ਹਾਂਜੀ, ਤੋ ਮਤਲਬ ਕਿ ਕਿਸੇ ਨੇ ਦੁਕਾਨ ਤੇ ਆਉਣਾ ਹੋਵੇ, ਉਹਦਾ ਐਡਰੈਸ?
ਕਸਟਮਰ ਰਿਪੀਟ ਹੁੰਦਾ ਹੈ। ਐਸੇ ਐਸੇ ਕਮਲ ਕੈਮਿਸਟ, ਕੋਮਲ ਕੈਮਿਸਟ, ਸੈਕਟਰ ਪੰਤਾਲੀ ਸੀ, ਸ਼ਾਪ ਨੰਬਰ ਇੱਕ ਸੌ ਸੋਲਾਂ, ਚੰਡੀਗੜ੍ਹ।
ਐਡਰੈਸ ਵੀ ਦੱਸ ਦਿਓ। ਜੀ। ਚੰਡੀਗੜ੍ਹ ਜੀ। ਕੋਈ ਫੋਨ ਨੰਬਰ ਵੀ ਹੋਊਗਾ?
ਨੌਂ ਅੱਠ ਇੱਕ ਚਾਰ ਦੋ ਤਿੰਨ ਇੱਕ ਇੱਕ ਤਿੰਨ ਪੰਜ।
ਜੀ, ਸੋ ਜੇ ਕਿਸੇ ਨੇ ਆਨਲਾਈਨ ਮੰਗਾਉਣੀ ਹੋਵੇ ਉਹਦੇ ਲਈ?
ਤਾਂ ਆਨਲਾਈਨ ਤੁਸੀਂ ਕਾਲ ਕਰੇ, WhatsApp ਤੇ ਵੀ ਇਹੀ ਨੰਬਰ ਮੇਰਾ WhatsApp ਦਾ ਵੀ ਹੈ।
ਜੀ।
WhatsApp ਤੇ ਆਪਣੀ ਡਿਟੇਲ ਸੈਂਡ ਕਰ ਦੇ, ਅਸੀਂ ਹੁਣ ਕੋਰੀਅਰ ਭੇਜ ਦਿੰਦੇ ਹਾਂ।
ਜੀ। ਓਕੇ ਜੀ, ਓਕੇ। ਸੋ ਬਹੁਤ ਅੱਛੀ ਸੇਵਾ ਵੀ ਹੈ ਤੁਹਾਡੀ ਇਹ ਤੇ ਮਰੀਜ਼ ਵੀ ਠੀਕ ਹੋ ਜਾਂਦਾ ਜੀ।
ਬਿਲਕੁਲ ਜੀ, ਬਿਲਕੁਲ, ਇੱਕ ਸੌ ਇੱਕ ਪਰਸੈਂਟ ਰਿਜ਼ਲਟ ਹੈ, ਬਿਲਕੁਲ ਸੇਫ ਹੈ, ਹੰਡਰਡ ਪਰਸੈਂਟ ਆਯੁਰਵੈਦਿਕ, ਕੋਈ ਸਾਈਡ ਇਫੈਕਟ ਨਹੀਂ, ਕੋਈ ਕੁਝ ਨਹੀਂ।
ਹਾਂਜੀ। ਵਾਹ ਜੀ ਵਾਹ, ਕੀ ਬਾਤ ਹੈ। ਹਾਂਜੀ ਵੀਰ ਜੀ, ਕੀ ਕਹੋਗੇ ਜੀ? ਬਹੁਤ ਮਤਲਬ ਕਿ ਇੱਕ ਤਰ੍ਹਾਂ ਦੀ ਤੁਸੀਂ ਸੇਵਾ ਵੀ ਨਿਭਾ ਰਹੇ ਹੋ ਤੇ ਜੋ ਦੁਖੀ ਨੇ ਉਹ ਠੀਕ ਵੀ ਹੋ ਰਹੇ ਨੇ।
ਅਸੀਂ ਸੇ ਐਜ਼ ਏ ਤੌਰ ਸੇਵਾ ਤੌਰ ਤੇ ਅਸੀਂ ਕੰਮ ਕਰ ਰਹੇ ਹਾਂ ਜੀ।
ਜੀ।
ਬਸ ਪਰਮਾਤਮਾ ਨੇ ਸਾਡੀ ਸੇਵਾ ਲਗਾ ਰੱਖੀ ਹੈ, ਅਸੀਂ ਸੇਵਾ ਕਰੀ ਜਾਂਦੇ ਹਾਂ ਜੀ।
ਹਾਂਜੀ।
ਸਾਡੀ ਇੱਕ ਮੋਹਾਲੀ ਵੀ ਕਲੀਨਿਕ ਹੈਗੀ ਹੈ ਜੀ, ਮੈਂ ਉੱਥੇ ਬੈਠਦਾ ਹੁੰਦਾ ਜੀ।
ਅੱਛਾ ਜੀ।
ਮੇਰੇ ਕੋਲ ਮੋਹਾਲੀ ਦੇ ਪੇਸ਼ੈਂਟ ਉੱਥੇ ਅਟੈਂਡ ਕਰਦਾ ਜੀ ਮੈਂ।
ਓਕੇ ਜੀ।
ਹਾਂਜੀ।
ਮੋਹਾਲੀ ਕਿੱਥੇ ਹੈ ਆਪਣਾ?
ਮੋਹਾਲੀ ਗਿਆਰਾਂ ਫੇਸ।
ਹਾਂਜੀ, ਉਹਦਾ ਵੀ ਐਡਰੈਸ ਤੇ ਆਪਣਾ ਨੰਬਰ ਵੀ ਦੱਸ ਦਿਓ।
ਸ਼ੋਪ ਨੰਬਰ ਜੀ ਬਾਰਾਂ ਸੌ ਅਠਾਰਾਂ ਬਟਾ ਇੱਕ, ਲਾਭ ਡੇਅਰੀ ਵਾਲੀ ਗਲੀ, ਫੇਸ ਗਿਆਰਾਂ, ਮੋਹਾਲੀ। ਫੋਨ ਮੇਰਾ ਫੋਨ ਨੰਬਰ ਹੈ ਨੌਂ ਅੱਠ ਇੱਕ ਪੰਜ ਇੱਕ ਜ਼ੀਰੋ ਤਿੰਨ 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 ਤਿੰਨ।
ਜੀ। ਹਾਂਜੀ।
ਦੁਬਾਰਾ ਰਿਪੀਟ ਕਰਾਂ, ਨੌਂ ਅੱਠ ਇੱਕ ਨੌਂ ਅੱਠ ਇੱਕ ਪੰਜ ਇੱਕ ਜ਼ੀਰੋ ਤਿੰਨ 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 ਤਿੰਨ।
ਜੀ, ਸੋ ਕਿਉਂਕਿ ਕਿਸੇ ਨੇ ਕੋਈ ਮੋਹਾਲੀ ਏਰੀਏ ਦਾ ਹੁੰਦਾ, ਕੋਈ ਨੇੜੇ ਦਾ ਹੁੰਦਾ, ਉੱਥੋਂ ਵੀ ਪਿਕਅਪ ਕਰ ਸਕਦਾ ਜੀ।
ਹਾਂਜੀ, ਉੱਥੇ ਕਾਲ ਕਰੇ ਮੈਨੂੰ, WhatsApp number ਹੈ ਜੀ ਮੇਰਾ ਜੀ, ਕਾਲ ਕਰੇ, ਅਸੀਂ ਕੋਰੀਅਰ ਕਰ ਦਿੰਦੇ ਹੁੰਦੇ ਹਾਂ ਜੀ।
ਜੀ। ਵਾਹ ਜੀ ਵਾਹ, ਵਾਹ ਜੀ।
ਸਭ ਨੂੰ ਧੰਨਵਾਦ।
ਸੋ thank you ਜੀ ਡਾਕਟਰ ਸਾਹਿਬ, ਬਹੁਤ ਬਹੁਤ।
ਜੋ ਵੀ ਮੇਰੇ ਦਰਸ਼ਕ ਦੇਖ ਰਹੇ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਮੇਰਾ number doctor B L Arora, nine seven seven nine seven seven four four five one, ਇਹ WhatsApp number ਚੱਲਦਾ ਹੈ। ਕਮਲਜੀਤ ਦੇ ਨੰਬਰ ਤੇ ਫੋਨ WhatsApp ਚੱਲਦਾ ਹੈ, ਆਸ਼ੀਸ਼ ਦੇ ਨੰਬਰ ਤੇ WhatsApp ਚੱਲਦਾ ਹੈ। ਸਾਡੇ ਸਾਰੇ ਨੰਬਰ WhatsApp ਦਾ ਹੈ। ਆਪਣੀ ਰਿਪੋਰਟ ਭੇਜਣ, ਦਵਾਈ ਉਹਨਾਂ ਨੂੰ ਘਰੇ ਬੈਠੇ ਪਹੁੰਚ ਜਾਏ, ਕੋਈ ਗੱਲ ਨਹੀਂ।
ਜੀ।
ਠੀਕ ਹੈ ਜੀ, ਧੰਨਵਾਦ।
ਸੋ ਅਰੋੜਾ ਸਾਹਿਬ, ਤੁਸੀਂ ਧਾਰਮਿਕ ਕੰਮਾਂ ਦੇ ਵਿੱਚ ਵੀ ਕਾਫੀ ਮਤਲਬ ਕਿ ਯੋਗਦਾਨ ਪਾਉਂਦੇ ਹੋ, ਇਹਦੇ ਬਾਰੇ ਕੀ ਕਹੋਗੇ?
ਇਹਨੇ ਸਾਡੇ ਬਜ਼ੁਰਗ ਪਿੱਛੇ ਕਰਦੇ ਆ ਰਹੇ ਸੀ, ਉਹ ਸਾਨੂੰ ਆਦਤ ਪਈ ਹੋਈ ਜੀ, ਕਿਆ ਕਰੀਏ।
ਜੀ।
ਸਾਡੇ ਖਾਨਦਾਨੀ ਬਜ਼ੁਰਗ ਸਰਸਾ ਹਰਿਆਣਾ ਤੋਂ ਪਿੱਛੇ ਪਿੰਡਾਂ ਚੋਂ ਸੀ ਜੀ।
ਹਾਂਜੀ।
ਉਹ ਪਿੰਡਾਂ ਵਾਲੀਆਂ ਆਦਤਾਂ ਸਾਨੂੰ ਵਾਲੇ ਵੀ। ਮੇਰਾ ਜਿਹੜਾ ਦਾਦਾ ਸੀ, ਸਾਰੀ ਜ਼ਿੰਦਗੀ ਕਾਲੇ ਚਣੇ ਵੰਡਦਾ ਰਿਹਾ, ਕਾਲੇ ਚਣੇ ਉਬਾਲ ਕੇ ਨਾ ਉਹ ਵੰਡਦਾ ਰਿਹਾ।
ਹਾਂਜੀ। ਓਕੇ ਜੀ।
ਉਹ ਮੇਰੇ ਚ ਅਸਰ ਪਿਆ ਹੈ ਜੀ। ਮੈਂ ਲੰਗਰ ਨਾ ਲਾਵਾਂ, ਕੁਛ ਨਾ ਕਰਾਂ ਤੇ ਮੈਨੂੰ ਘਬਰਾਹਟ ਹੁੰਦੀ ਹੈ।
ਅੱਛਾ ਜੀ। ਵਾਹ ਜੀ ਵਾਹ, ਵਾਹ ਜੀ, ਇਹ ਬਹੁਤ ਵੱਡੀ ਸੇਵਾ ਜੀ। Thank you, ਧੰਨਵਾਦ ਜੀ।
ਤੁਹਾਨੂੰ ਵੀ ਕਿਤੇ ਜ਼ਰੂਰਤ ਪਵੇ, ਕਿਤੇ ਹੋਵੇ, ਕੋਈ ਲੜਕੀ ਦਾ ਵਿਆਹ ਹੋਵੇ, ਕੋਈ ਲੰਗਰ ਹੋਵੇ, ਸਾਨੂੰ ਸੇਵਾ ਦੱਸੋ।
ਜੀ ਜ਼ਰੂਰ ਜੀ, ਜ਼ਰੂਰ ਜੀ।
ਠੀਕ ਹੈ ਜੀ।
ਠੀਕ ਹੈ ਜੀ। ਤੁਸੀਂ ਇਹ ਸੁਣੀ ਹੈ ਪੂਰੀ ਜਾਣਕਾਰੀ ਜੋ ਪੰਤਾਲੀ ਸੈਕਟਰ ਦੇ ਵਿੱਚ ਇਹਨਾਂ ਨੇ ਆਪਣਾ ਐਡਰੈਸ ਵੀ ਦੱਸਿਆ ਹੈ ਦੁਕਾਨ ਦਾ ਅਤੇ ਫੋਨ ਨੰਬਰ ਵੀ ਦੱਸਿਆ। ਸੋ ਕਿਸੇ ਵੀ ਵੀਰ ਨੂੰ, ਭੈਣ ਨੂੰ, ਕਿਸੇ ਨੂੰ ਵੀ ਜੋ ਲੀਵਰ ਦੀ ਬਿਮਾਰੀ ਹੈ, ਸੋ ਇਹ ਤੁਸੀਂ ਦੇਖ ਸਕਦੇ ਹੋ, ਇਹ ਦਵਾਈ ਹੈ। ਸੋ ਇੱਥੇ ਇਹਨਾਂ ਦੀ ਸ਼ਾਪ ਤੇ ਆਓ, ਇੱਕ ਸੌ ਇੱਕ ਪਰਸੈਂਟ ਇਹ ਮਤਲਬ ਕਿ ਇਲਾਜ ਕਰਦੀ ਹੈ। ਆਪਾਂ ਨੇ ਜਿਵੇਂ ਇੱਥੇ ਸਾਰੇ ਆਏ ਮਰੀਜ਼ਾਂ ਨੂੰ ਵੀ ਪੁੱਛਿਆ ਕਿ ਉਹ ਬਿਲਕੁਲ ਠੀਕ ਹੋ ਰਹੇ ਨੇ। ਸੋ ਇਹ ਦਵਾਈ ਲੈਣ ਦੇ ਲਈ ਅਸੀਂ ਵੀ ਇਹ ਅਪੀਲ ਕਰਾਂਗੇ, ਜਿਹਨੂੰ ਕੋਈ ਪ੍ਰੋਬਲਮ ਹੈ ਇਸ ਸ਼ਾਪ ਤੇ ਆਓ ਤੇ ਇਹ ਦਵਾਈ ਲੈ ਕੇ ਜਾਓ। ਸੋ ਨਵੀਆਂ-ਨਵੀਆਂ ਗਤੀਵਿਧੀਆਂ ਦੇਖਣ ਦੇ ਲਈ ਸਾਡੇ ਇਹ DHIMAN CHANNEL ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਕੈਮਰਾਮੈਨ ਆਰ ਕੇ ਕਾਂਗੜਾ ਦੇ ਨਾਲ ਮੈਂ ਅਮਰਜੀਤ ਧੀਮਾਨ।